ਹਾਂ ਬਾਈ, ਤਲਵੰਡੀ ਸਾਬੋ ਬੱਕਰਾ ਮੰਡੀ ਦਿਖਾਉਣੇ ਆ ਤੁਹਾਨੂੰ। ਬਹੁਤ ਟੌਪ ਦੇ ਜਾਨਵਰ ਆਏ ਆ,
ਆ ਲੈ
ਸੌਦੇ ਵੀ ਹੋਈ ਜਾਂਦੇ ਆ।
ਪੈਸੇ ਦੇ ਦੇ ਤੂੰ ਪੱਠ ਲੈ ਜਾ, 1000 ਤੈਨੂੰ ਦੇਤਾ, ਠੀਕ ਹੈ? ਆ ਖੜੀ ਆ ਹੁਣ ਤੇ ਟੈਨਸ਼ਨ
ਬਹੁਤ ਟੌਪ ਕੁਆਲਿਟੀ ਦਾ ਮਾਲ ਪਹੁੰਚਦਾ ਬਾਈ, ਪਹੁੰਚਿਆ ਕਰੋ ਜਾਨਵਰ ਲੈ ਕੇ।
ਟੈਨਸ਼ਨ ਲੈਣੀ ਕੋਈ ਨਹੀਂ ਤੂੰ।
ਟੈਨਸ਼ਨ ਲੈਣੀ ਨਹੀਂ ਗੱਗੀ?
ਹਾਂ, ਨਾ ਨਾ ਨਾ, ਟੈਨਸ਼ਨ ਤਾਂ ਲੈਣੀ ਕੋਈ ਨਹੀਂ।
ਠੀਕ ਹੈ।
ਮੂੰਹੋਂ ਮੰਗੀ ਕਿਹਨੂੰ ਮਿਲਦੀ ਹੈ ਯਾਰ? ਪੰਜ ਮੰਗਿਆ, ਪੰਜ
ਮੂੰਹੋਂ ਮੰਗੇ ਪੈਸੇ ਦਵਾ ਦੇ ਬਾਈ ਗੱਗੀ ਨੇ ਪੱਠ ਦੇ।
ਅੱਠ ਸੋਹਣੀ ਆ। ਇੱਥੇ ਬਣ ਗਏ ਮੈਨੂੰ ਪਾਈ।
ਆਹ ਪੱਠ ਦਾ ਠੀਕ ਪਹੁੰਚੇ, ਇਹਨਾਂ ਨਾਲ ਕਰਾਉਣੀ ਆ ਗੱਲ। ਬਾਈ, ਜਾਨਵਰ ਲੈ ਕੇ ਆਏ ਸੀ ਮੰਡੀ 'ਚ?
ਹਾਂਜੀ।
ਠੀਕ ਹੈ। ਕਿਹੜੇ ਪਿੰਡ ਤੋਂ ਆਏ ਸੀ ਬਾਈ?
ਲਾਲੇਆਣਾ।
ਠੀਕ ਆ। ਆ ਬਾਈ ਬਰਬਰੀਆਂ ਲੈ ਕੇ ਆਇਆ। ਕਿੰਨੀਆਂ ਲੈ ਕੇ ਆਏ ਸੀ ਬਾਈ?
ਤਿੰਨ।
ਠੀਕ ਆ। ਚੰਗੀ ਕੁਆਲਿਟੀ ਦੀਆਂ ਪੂਰੀ ਦੀਆਂ?
ਬਰਬਰੀਆਂ ਖੜੇ ਕਰਨ ਪੂਰੇ।
ਮੰਡੀ ਦੇ ਪ੍ਰਬੰਧ ਕਿਵੇਂ ਆ ਬਾਈ?
ਮੰਡੀ ਦਾ ਬਹੁਤ ਵਧੀਆ ਪ੍ਰਬੰਧ ਹੈ ਬਈ, ਰੋਟੀ ਪਾਣੀ ਦਾ, ਚਾਹ ਦਾ ਬਹੁਤ ਵਧੀਆ ਪ੍ਰਬੰਧ ਹੈ।
ਠੀਕ ਆ। ਸੌਦੇ ਵਧੀਆ ਹੁੰਦੇ ਆ ਬਾਈ?
ਵਧੀਆ ਵਧੀਆ ਸੌਦੇ ਹੁੰਦੇ ਆ।
ਮਾਲ ਪੂਰਾ ਪਹੁੰਚਦਾ?
ਵਾਧੂ ਵਾਧੂ।
ਠੀਕ ਆ। ਪਹੁੰਚਿਆ ਕਰੋ ਬਾਈ ਮੰਡੀ 'ਚ, ਬਾਕੀ ਤੁਹਾਨੂੰ ਦਿਖਾਉਣੇ ਆ ਗਾਹਾਂ ਵੀ ਜਾਨਵਰ।
ਕੋਈ ਨਹੀਂ।
ਆ ਬਾਈ ਬਰਬਰੀਆਂ ਆਈਆਂ, ਬਹੁਤ ਚੰਗੀ ਕੁਆਲਿਟੀ ਦੀਆਂ ਬਰਬਰੀਆਂ ਬਾਈ, ਬਹੁਤ ਟੌਪ ਕੁਆਲਿਟੀ ਦੀਆਂ ਬੱਕਰੀਆਂ ਪਹੁੰਚਦੀਆਂ ਤੇ ਪਹੁੰਚਿਆ ਕਰੋ ਬਾਈ ਮੰਡੀ 'ਚ। ਅੱਗੇ ਵੀ ਤੁਹਾਨੂੰ ਦਿਖਾਉਣੇ ਆ, ਹੋਰ ਵੀ ਜਾਨਵਰ ਬਹੁਤ ਆਏ ਬਾਈ।
ਆ ਦੋ ਹੀ ਦੇ ਯਾਰ ਬਾਈ।
ਆ ਸੌਦਾ ਹੁੰਦਾ ਬਾਈ ਬੱਕਰੀਆਂ ਦਾ।
ਆਉਣ ਦੇ ਬਾਬੇ ਨਾਨਕ ਦੇ, ਦੇਖੇ ਜਾਊ। ਉਹ ਜਿਹੜਾ ਬਾਬੇ ਨਾਨਕ ਦੇ ਆਉਣ ਦੇ ਦੋਨੇ ਆ ਵੀ ਆਉਣ ਦੇ। ਕਿਵੇਂ ਤੁਸੀਂ ਸਾਨੂੰ ਗੇੜਾਂ 'ਚ ਪਾ ਰੱਖਿਆ ਯਾਰ, ਖੜਾ ਲਓ ਖਸਮੋ।
ਆ ਵੀ ਬਾਈ ਬਾਈ ਪੱਠ ਲੈ ਕੇ ਪਹੁੰਚੇ ਆ ਮੰਡੀ 'ਚ ਤਲਵੰਡੀ ਸਾਬੋ। ਕਿਵੇਂ ਲੱਗੀ ਬਾਈ ਮੰਡੀ? ਪ੍ਰਬੰਧ ਪੂਰੇ ਸਹੀ ਆ? ਠੀਕ ਆ। ਬਹੁਤ ਟੌਪ ਦਾ ਮਾਲ ਪਹੁੰਚਦਾ ਬਾਈ, ਪਹੁੰਚਿਆ ਕਰੋ ਮੰਡੀ 'ਚ। ਅੱਗੇ ਵੀ ਤੁਹਾਨੂੰ ਦਿਖਾਉਣੇ ਆ, ਸੌਦੇ ਹੋਈ ਜਾਂਦੇ ਆ। ਆਹ ਸੌਦਾ ਹੁੰਦਾ ਬਾਈ।
ਪਾਣੀ 'ਚ ਡੰਗ ਨਾ ਮਾਰੀ। ਪੰਜ ਤੂੰ ਲਿਆ ਬੱਟ।
ਪੰਜ ਭੈਣ ਦੇ ਲੜ ਦੀ ਉਹੀ ਚੁੰਗਦੀ ਸੀ ਪਹਿਲਾਂ।
ਗਾਲ ਨਹੀਂ ਕੱਢਣੀ।
ਨਹੀਂ।
ਗਾਲ ਨਹੀਂ ਕੱਢਣੀ। ਉਧਰ ਚੱਲ ਰਿਹਾ ਡਿਸਟ੍ਰੀਬਿਊਟਰ। ਕਿੰਨੇ ਦੇਣੀ ਹੈ?
15,000 ਦੀ।
ਮੈਂ ਕਹਿੰਦਾ 7 ਦੀ ਦੇ ਦੇ, ਜਾਂ ਤਾਂ ਜਾਇਜ਼ ਗੱਲ ਕਰ ਯਾਰ ਕੋਈ ਯਾਰ।
ਸਹੀ ਸਹੀ ਕਰ ਲੋ ਜੀ, ਕੋਈ ਨਹੀਂ।
ਸਹੀ ਕਰ ਗੱਲ।
ਆਹ ਬੱਕਰੀ ਦਾ ਸੌਦਾ ਹੁੰਦਾ ਬਾਈ।
ਵਧੀਆ ਲੱਗੀ ਜਾਂਦੇ, 13,000 ਲੱਗ ਗਿਆ ਸੀ।
ਗੱਗੀ ਲੈਂਦਾ ਬਾਈ।
ਪੱਠ ਕਰਕੇ ਤਾਂ ਬੱਕਰੇ ਵਿਕਦੇ ਸੀ।
ਮੈਨੂੰ ਚੰਗੀ ਮਾੜੀ
ਉਹ ਪੱਠ ਕਰਕੇ ਇਹਨੂੰ ਨਹੀਂ ਹੈਗਾ। ਜੱਟਵਾ ਨਾ ਤੁਸੀਂ ਰਹਿਣ ਦਿਓ, ਸਾਨੂੰ ਫਰਕ ਪੈਂਦਾ।
ਜ਼ਿਮੀਂਦਾਰ ਹੈ ਤੇ ਜੱਟ ਮਨ ਸੀਰੀ ਵਾਲਿਆਂ ਨੂੰ ਘਰੋਂ ਕੱਢ ਦਿਓ, ਕੰਮ ਤਾਂ ਵੱਧ ਦੇਊਗਾ ਉਹ। ਨਹੀਂ।
ਆ ਸੁਣਨ ਵਾਲੀਆਂ ਗੱਲਾਂ ਹੀ ਬਾਬੇ ਦੀਆਂ ਸੁਣੋ।
ਤੇਰੇ ਹਿਸਾਬ ਨਾਲ ਕੋਈ ਮਾੜਾ ਨਹੀਂ ਲੱਗਿਆ ਤੈਨੂੰ, ਪਰ ਸਾਡੇ ਹਿਸਾਬ ਨਾਲ ਮਾੜਾ ਹੋ ਗਿਆ। ਆ ਗਈ ਸਮਝ? ਅਸੀਂ ਕਿਉਂਕਿ ਗਾਂਹ ਵੇਚਣਾ ਹੁੰਦਾ ਕੰਮ। ਪੂਰੇ 8000 ਦੀ ਮੇਰੇ ਚੱਲਦੀ ਆ, ਪੂਰੇ 8 ਦੀ।
ਸ਼ੀਰੀ ਦਾ ਮੈਂ ਏਡੀ ਲੈ ਕੇ ਗਿਆ ਸੀ, ਇਹਦੇ ਜਿੱਡੀ ਕਿੱਥੇ ਫਿਰਦਾ ਐਡਾ ਮੈਂ।
ਐਡੀ ਇਹਦਾ ਤਾਂ
ਉਹ ਜਵਾਨ ਹੋਈ ਐ, ਬੁੜੀ ਹੋਈ ਆ।
ਐਡੀ ਲੈ ਕੇ ਓਡੀ ਤੂੰ ਵੇਚਤੀ।
ਹੁਣ ਤੁਸੀਂ ਐ ਦੇਖ ਲਓ, ਹੁਣ ਤੁਸੀਂ ਆ ਜਦੋਂ ਮੇਰੀ ਉਮਰ ਦੇ ਸੀ ਉਦੋਂ ਬਹੁਤ ਤੁਸੀਂ ਕੰਮ ਜਾਂ ਭੱਜਦੇ ਸੀ।
ਨਾ ਮੌਜੀ ਹੋ ਗਈ।
ਬੱਚੇ ਕਿੰਨੇ ਵੇਚਤੇ ਮੈਨੂੰ ਪਤਾ ਮੈਂ ਹੀ ਦਵਾਈ ਆ।
ਜਿਹੜੇ ਨੂੰ ਨਵੇਂ ਨੂੰ ਜੋੜਨਾ, ਮੇਰੇ ਨਾਲ ਜੋੜਦੀ।
ਇੱਧਰ ਦੇਖ।
ਭਾਵੇਂ ਹੁਣ ਜੋੜ ਲਾ।
ਇੱਧਰ ਸੁਣ ਓਏ ਤੂੰ।
ਉਹ ਨਹੀਂ ਨਾ ਗੱਲਾਂ ਹੁੰਦੀਆਂ ਹੁਣ ਇਹ ਤੇ ਕਿੱਥੇ ਤੇ ਉਹ ਕਿੱਥੇ
ਵਾਲੀ ਗੱਲ ਨਾ ਕਰਿਆ ਕਰ।
ਸਹੀ ਗੱਲ।
ਮੇਰੀ ਗੱਲ ਸੁਣ, ਜਦੋਂ ਲੈ ਕੇ ਗਿਆ ਸੀ ਉਦੋਂ ਬਾਅਦ ਚੂਣੇ
ਇਹਨੇ ਪਤਾ ਨਹੀਂ ਕਿੰਨੀ ਵਾਰ ਸੂਕੇ ਬੱਚੇ ਤੇ ਨੇ ਤਾਂ ਉਹਨੇ ਉਹ ਹੁੰਦਾ ਫਰਕ ਹੁੰਦਾ।
ਚੂਣੇ ਤੋੜ ਲਏ।
ਕਈ ਵਾਰੀ ਸੁੱਕੀ ਹੋ।
ਜਿਵੇਂ ਬਾਲਾਂ ਨਾਲੋਂ ਕੱਦੂ ਤੋੜੇ ਹੁੰਦੇ ਆਏ ਆ।
ਪੱਠ ਦਾ ਮੁਕਾਬਲਾ ਕਿਵੇਂ ਕਰੂਗੀ?
ਹੁਣ ਪਤਾ ਤਾਂ ਲੱਗ ਗਿਆ ਵੀ ਦੇਣ ਲੱਗ ਗਈ।
ਬਾਲਾਂ ਨਾਲੋਂ ਕਿੰਨੇ ਕੱਦੂ ਤੋੜ ਲਏ?
ਉਹੀ ਗੱਲ ਫਿਰ।
ਇੱਕ।
ਜ਼ਬਾਨ ਦਾ ਥੋੜਾ ਫਰਕ ਨਹੀਂ ਹੁੰਦਾ।
ਫਿਰ 6000 ਦੀ ਲੈ ਕੇ ਗਿਆ ਸੀ, 5000 ਦੀ ਤਾਂ ਤੇਰੀ ਆਹੀ ਵੇਗੀ ਰਹਿ ਗਈ ਤੈਨੂੰ 1000 ਚ।
ਵਿਆਹ ਜੀ ਹੈ।
ਹਾਂ, 7000 ਤੈਨੂੰ ਹੋਰ ਦਿੰਦਾ ਨਫਾ, ਪੂਰੇ 8 ਦਿੰਦਾ ਚੱਕ।
ਆਪਾਂ 12 12 ਕਿੱਲੇ ਹੁੰਦੇ, ਫਿਰ ਦੋ ਦੋ ਉਹਨਾਂ ਦਾ ਕਿਵੇਂ?
ਆਫਰਾਂ ਦੇਖ ਤੂੰ। ਆਫਰਾਂ ਹੈਂ? ਦੋ ਦੋ ਰਹਿ ਗਏ ਫਿਰ ਹੁਣ ਨਾ ਬਾਈ ਆਪਦਾ ਗੋਡੇ ਕਢਾਉਣ।
ਉਹ ਐਂ ਤਾਂ ਫਿਰ ਕਿਸੇ ਨੂੰ ਬਰੀਜ ਚੱਲ ਜਾਂਦੀ ਹੈਗੀ, ਜਦੋਂ ਬੰਦਾ ਮਰੀ ਜਾਂਦਾ ਉਹ ਬਰੀਜ ਵੀ ਵਗ ਜਾਂਦੀ ਹੈ ਤਾਂ ਹੈ ਕਿ ਨਹੀਂ?
ਸਾਡੇ ਇੱਕ ਦੋ ਬੰਦੇ ਸਹੁਰਿਆਂ ਦੀ ਆ ਗਈ, ਲੈ ਉਹ ਦੱਸ ਕੀ ਕਰੀਏ? ਆਹ ਲੈ ਦੇ ਫਿਰ, ਆਹ ਦੇ ਦੇ।
ਜ਼ਮੀਨ ਹੀ ਪਈ ਰਹਿੰਦਾ, ਮੁੰਡਾ ਨਹੀਂ ਹੁੰਦਾ, ਫਿਰ ਕੁੜੀ ਦੇ ਜਾਂਦੇ ਸਹੁਰਿਆਂ ਦੇ।
ਇਹ ਕਿੰਨੇ ਦੇਣੀ ਕੋਨੀ? ਸੱਤ ਕਹਿੰਦਾ।
ਆਹ ਬੱਕਰੀ ਦਾ ਸੌਦਾ ਹੁੰਦਾ ਸੀ, 8000 ਰੁਪਏ ਲਾਤਾ ਗੱਗੀ ਨੇ।
ਕੀ ਦੇਣਾ ਬਾਈ?
ਜਿਹੜਾ ਉਹ ਬਾਉ ਤੋਂ ਫੜ ਕੇ ਕਰ ਲਓ, ਮੈਂ ਕੁਝ ਨਹੀਂ।
ਦੱਸ ਦੱਸ ਯਾਰ ਕਿੰਨੇ ਕਹਿੰਦਾ?
ਦੱਸ ਵੀ ਕਿੰਨੇ ਦੀ ਆਦਾ ਸੀ ਨਾ।
ਆ ਕੋਨੀ।
ਆ ਕੋਨੀ ਜੱਤਲ ਜੀ।
ਆ ਜੱਤਲ ਜੀ। ਉਹ 7 8 ਦੇ ਵਜੇ ਆਰਡਰ।
ਹੋਰ ਵੀ ਦਿਖਾਉਣੇ ਆ ਬਾਈ ਤੁਹਾਨੂੰ, ਅੱਗੇ ਵੀ ਜਾਨਵਰ ਬਹੁਤ ਆਏ ਆ। ਆਹ ਬਾਈ ਬੀਟਲ ਬੱਕਰੀਆਂ ਲੈ ਕੇ, ਪੱਠਾਂ ਲੈ ਕੇ ਪਹੁੰਚੇ ਆ ਬਾਈ ਮੰਡੀ 'ਚ, ਬਹੁਤ ਚੰਗੀਆਂ ਪੱਠਾਂ। ਹਾਂਜੀ ਬਾਈ, ਆਹ ਬਾਈ ਕੁੱਕੜ ਲੈ ਕੇ ਪਹੁੰਚੇ ਆ ਮੁਰਗੇ, ਬਹੁਤ ਚੰਗੀ ਕੁਆਲਿਟੀ ਦੇ। ਕਿੱਥੋਂ ਆਏ ਜੀ ਬਾਈ?
ਤਲਵੰਡੀ ਤੋਂ।
ਤੇ ਕਿਵੇਂ ਲੱਗੇ ਬਾਈ ਮੰਡੀ ਦੇ ਪ੍ਰਬੰਧ?
ਮੰਡੀ ਦੇ ਪ੍ਰਬੰਧ ਹੁਣ ਤਾਂ ਆਈ ਆ।
ਠੀਕ ਆ, ਬਹੁਤ ਵਧੀਆ। ਊਂ ਮੰਨ ਲਓ ਖਾਣਾ ਖਾਣਾ ਦਾਣਾ, ਚਾਹ ਪਾਣੀ ਦਾ ਪ੍ਰਬੰਧ?
ਹਾਂ, ਬਹੁਤ ਵਧੀਆ ਜੀ।
ਆ ਬਾਈ ਲੈ ਕੇ ਆਇਆ ਬਾਈ ਕੁੱਕੜ, ਤੇ ਆਹ ਕੁੱਕੜ ਵੀ ਪਹੁੰਚਦੇ ਆ ਬਾਈ, ਕੁੱਤੇ ਵੀ, ਬੱਕਰੀਆਂ ਵੀ, ਹਰ ਤਰ੍ਹਾਂ ਦਾ ਮਾਲ ਹੀ ਪਹੁੰਚਦਾ ਇੱਥੇ। ਤੇ ਪਹੁੰਚਿਆ ਕਰੋ ਬਾਈ ਮੰਡੀ 'ਚ। ਆਹ ਬਾਈ ਲੈ ਕੇ ਆਇਆ ਬਾਈ ਬੀਟਲ ਬੱਕਰੀਆਂ।
ਆ ਲੋਕ ਕਹਿੰਦੇ ਨੇ, ਗੱਲ ਸੁਣ, ਗਾਈਆਂ ਰੱਖਦੇ ਆ ਬਈ 20 20 ਲੀਟਰ ਵਾਲੀਆਂ।
ਬਾਈਆਂ ਨਾਲ ਕਰਾਉਣੇ ਆ ਗੱਲ। ਹਾਂਜੀ ਬਾਈ, ਅੱਜ ਆਪਾਂ ਤਲਵੰਡੀ ਸਾਬੋ ਖੜੇ, ਕਿਵੇਂ ਲੱਗੇ ਜੀ ਮੰਡੀ ਦੇ ਪ੍ਰਬੰਧ?
ਮੰਡੀ ਬਹੁਤ ਵਧੀਆ ਜੀ।
ਠੀਕ ਹੈ, ਮਾਲ ਪੂਰਾ ਹੁੰਦਾ ਜੀ?
ਪੂਰਾ ਮਾਲ ਆਉਂਦਾ ਵਧੀਆ।
ਠੀਕ ਹੈ, ਲੰਗਰ ਪਾਣੀ ਦਾ?
ਲੰਗਰ ਪਾਣੀ ਦੀ ਸੇਵਾ, ਚਾਹ ਪਾਣੀ ਬਹੁਤ ਸਟੈਂਡਰਡ ਦਾ ਹੈ, ਲੰਗਰ ਵਧੀਆ ਟੌਪ ਦਾ।
ਠੀਕ ਹੈ।
ਛਾਂ ਵਧੀਆ ਹੈ, ਪਾਣੀ ਧਾਣੀ ਸਭ ਟੈਂਪਰ। ਬਾਕੀ ਰੋਡ ਦੇ ਉੱਤੇ ਹੈ।
ਪ੍ਰਬੰਧ ਓਕੇ ਆ ਬਾਈ ਮੰਡੀ ਦੇ। ਤੇ
ਇਹ ਸਰਦੂਲਗੜ੍ਹ ਰੋਡ ਤੇ ਆ ਤਲਵੰਡੀ ਤੋਂ।
ਹਾਂ, ਆਹ ਬਾਈ ਰੋਡ ਆ ਗਈ ਤਲਵੰਡੀ ਸਾਬੋ ਵਾਲੀ, ਰੋੜੀ ਰੋਡ ਤੇ ਲੱਗਦੀ ਹੈ ਮੰਡੀ।
ਪੰਪ ਦੇ ਕੋਲੇ ਆ ਬਾਈ।
ਪੰਪ ਦੇ ਕੋਲੇ, ਟਰੈਕਟਰ ਵਾਲੀ ਮੰਡੀ ਤੋਂ ਗਾਹਾਂ ਥੋੜਾ ਜਿਹਾ ਬਾਈ।
ਮੰਡੀ ਤੋਂ ਗਾਹਾਂ ਗਈ ਸਰਦੂਲਗੜ੍ਹ ਬੰਨੀ ਨੂੰ।
ਠੀਕ ਹੈ।
ਉਸ ਰੋਡ ਦੇ ਉੱਤੇ ਮੰਡੀ ਹੈ, ਬਹੁਤ ਭਰਦੀ ਹੈ, ਬਹੁਤ ਬਰਬਰੀਆਂ ਤੇ ਸਾਰੇ ਭਾਂਤੇ।
ਠੀਕ, ਬਹੁਤ ਤਰ੍ਹਾਂ ਦਾ ਮਾਲ ਪਹੁੰਚਦਾ ਬਾਈ, ਪੰਛੀ ਵੀ ਆਉਂਦੇ ਆ।
ਆਉਂਦੇ ਆ।
ਤੇ ਪਹੁੰਚਿਆ ਕਰੋ ਬਾਈ ਮੰਡੀ ਤੇ। ਧੰਨਵਾਦ ਬਾਈ ਸਾਰਿਆਂ ਦਾ।